ਅੱਗੇ ਦੋਹੇ ਹਾਜ਼ਰ ਹੈ ਜੀ। ਕਹਿੰਦਾ, ਪਲ ਪਲ ਥਾਵਾਂ ਬਦਲਦੇ ਚੰਦ ਪੈਸਾ ਪਾਣੀ ਪਾਉਣ, ਜਿਨ੍ਹਾਂ ਜੱਗ ਚਲਾਵਣਾ ਉਹ ਨਾ ਕਦੇ ਖਲੋਣ। ਕਹਿੰਦਾ, ਕਾਵਾਂ ਕਾਂ ਕਾਂ ਰੁੱਖੜੀ ਚੰਦ ਕੰਨੀਂ ਪਾਵੇ ਚੀਰ, ਉਹ ਵੀ ਮਿੱਠੀ ਲੱਗਦੀ ਜਦ ਭੈਣ ਉਡੀਕੇ ਵੀਰ। ਕਹਿੰਦਾ, ਜਦ ਇੱਕੋ ਚੰਦ ਲੱਗਣੇ ਤੈਨੂੰ ਦੁਸ਼ਮਣ ਯਾਰ, ਹੋਰ ਵੀ ਸੋਹਣਾ ਲੱਗਣਾ ਇਹ ਸੋਹਣਾ ਸੰਸਾਰ। ਕਹਿੰਦਾ, ਕਿਸੇ ਨੂੰ ਕਾਰਾਂ ਕੋਠੀਆਂ, ਕਿਸੇ ਨੂੰ ਮਾਇਆ ਮਾਣ, ਚੰਦ ਨੂੰ ਮਾਣ ਹੈ ਉਹਨਾਂ ਤੇ ਜੋ ਨੇਕ ਇਨਸਾਨ। ਕਹਿੰਦਾ, ਅੰਮ੍ਰਿਤ ਚੂੜਾ ਛਕ ਲਿਆ ਚੰਦ ਪਾਏ ਪੰਜ ਕਕਾਰ, ਉਹ ਵਿੱਚੋਂ ਹਉਮੈ ਬੋਲਦੀ ਤੂੰ ਕਾਹਦਾ ਸਰਦਾਰ। ਕਹਿੰਦਾ, ਲਾਵਾਂ ਚਾਰੇ ਲੈ ਲਈਆਂ ਚੰਦ ਬਹਿ ਕੇ ਨਾਲੋਂ ਨਾਲ, ਵਿਆਹ ਵਾਂਗੂ ਹੁਣ ਕੱਢ ਲੈ ਦਿਨ ਮਹੀਨੇ ਸਾਲ। ਕਹਿੰਦਾ, ਪੁੱਤਰ ਬੈਠਾ ਤਖਤ ਤੇ ਚੰਦ ਕਰਦੇ ਲੋਕ ਸਲਾਮ, ਉਹ ਜਿਸ ਨੇ ਰਾਜਾ ਜੰਮਿਆ ਮਾਤਾ ਅਜੇ ਗੁਲਾਮ। ਕਹਿੰਦਾ, ਮੌਜਾਂ ਤੇ ਚੰਦ ਬਹੁਤ ਨੇ ਪਰ ਨਾ ਸਕੀਏ ਮਾਣ, ਜੀਭਾਂ ਕੀਤੇ ਜ਼ਖਮੀ ਘਰ ਘਰ ਨੇ ਇਨਸਾਨ। ਉਹ ਛੱਡੋ ਲੜਨਾ ਝੱਲਿਓ, ਕਰੋ ਚੰਦ ਪਿਆਰ, ਖੋਲ੍ਹੋ ਬਾਰਡਰ ਆਪਣੇ ਤੇ ਕਰੋ ਵਣਜ ਵਿਹਾਰ। ਉਹ ਨਿੱਕੀ ਉਮਰੇ ਮਾਂ ਮੋਈ ਚੰਦ ਚੜ੍ਹਦੀ ਉਮਰੇ ਬਾਪ, ਭੈਣਾਂ ਭਾਈ ਵਤਨ ਤੋਂ ਸਮੇਂ ਛੁਡਾਇਆ ਆਪ, ਸਮੇਂ ਛੁਡਾਇਆ ਆਪ।